Waheguru ji ਕਾ khalsa, waheguru ਜੀ ਕੀ ਫਤਿਹ।
ਰਾਮਕਲੀ ਮਹੱਲਾ ਤੀਜਾ। ਸਤਿਗੁਰੂ ਸਾਹਿਬ ਜੀ ਗੋਇੰਦਵਾਲ ਸਾਹਿਬ ਵਿਖੇ ਆਪਣੇ ਆਪ ਨੂੰ ਸੰਬੋਧਿਤ ਕਰਕੇ ਸਭ ਸਿੱਖਾਂ ਸੰਗਤਾਂ ਨੂੰ ਉਪਦੇਸ਼ ਦਿੰਦੇ ਹੋਏ ਸ਼ਬਦ ਉਚਾਰਨ ਕਰ ਰਹੇ ਆ। ਹਮ ਕੁਚਲ ਕੁਚੀਲ ਅਤ ਅਭਿਮਾਨੀ, ਮਿਲ ਸਬਦੇ ਮੈਲ ਉਤਾਰੀ। ਹਮ ਤੋਂ ਭਾਵ ਅਸੀਂ ਅਤਿਅੰਤ ਅਭਿਮਾਨੀ ਹੰਕਾਰੀ ਤੇ ਕੁਚਲ ਕੁਚੀਲ ਅਪਵਿੱਤਰ ਤੋਂ ਅਪਵਿੱਤਰ ਵਾਂ, ਵਾ ਨਿੰਦਕ ਤੇ ਮਲੀਨ ਸੀ, ਵਾ ਅਸੀਂ ਸਰੀਰ ਕਰਕੇ ਕੁਚਲ ਖੋਟੀਆਂ ਚਾਲਾਂ ਚੱਲਣ ਵਾਲੇ ਸੀ, ਵਾ ਸਰੀਰ ਕਰਕੇ ਕੁਸੰਗਤ ਦੇ ਖੋਟੇ ਰਸਤੇ ਉੱਤੇ ਚੱਲਣ ਵਾਲੇ ਸੀ, ਵਾ ਇੰਦਰੀਆਂ ਕਰਕੇ ਕੁਚੀਲ ਅਪਵਿੱਤਰ ਹੋ ਰਹੇ ਸੀ, ਭਾਵ ਵਿਸ਼ਿਆਂ ਦੇ ਪਰਾਇਣ ਹੋ ਰਹੇ ਸੀ, ਵਾ ਇੰਦਰੀਏ ਰੂਪ ਕੋ ਨਾਮ ਚੀਲ ਨਾਮ ਬਸਤਰ ਵਿਸ਼ਿਆਂ ਰੂਪੀ ਭਾਵ ਅਪਵਿੱਤਰਤਾ ਕਰਕੇ ਕੋ ਨਾਮ ਖੋਟੇ ਸਨ ਤੇ ਅਸੀਂ ਅਤਿਅੰਤ ਹੀ ਦੇਹ ਅਭਿਮਾਨੀ ਸੀ। ਮਿਲ ਸਬਦੇ ਮੈਲ ਉਤਾਰੀ, ਵਾ ਅਸੀਂ ਹੁਣ ਗੁਰਾਂ ਦੇ ਉਪਦੇਸ਼ ਨਾਲ ਮਿਲ ਕੇ ਅਵਿਦਿਆ ਰਾਗ ਦ્વੈਸ਼ ਰੂਪੀ ਮੈਲ ਉਤਾਰਨਾ ਕੀਤੀ ਹੈ। ਸੰਤੋ ਗੁਰਮੁਖ ਨਾਮ ਨਿਸਤਾਰੀ। ਹੇ ਸੰਤੋ ਮਹਾਤਮਾ ਜਨੋ, ਗੁਰਮੁਖ ਬਣ ਕੇ ਗੁਰਮੁਖਾਂ ਦੀ ਸੰਗਤ ਦੁਆਰਾ ਵਾ ਮੁਖੀ ਗੁਰਾਂ ਦੁਆਰਾ ਨਾਮ ਜਪ ਕੇ ਹੀ ਸੰਸਾਰ ਸਮੁੰਦਰ ਤੋਂ ਤਰਨਾ ਹੁੰਦਾ। ਸੱਚਾ ਨਾਮ ਵਸਿਆ ਘਟ ਅੰਤਰ, ਕਰਤੈ ਆਪ ਸਵਾਰੀ। ਰਹਾਉ। ਜਿਨ੍ਹਾਂ ਦੇ ਘਟ ਹਿਰਦੇ ਵਿੱਚ ਗੁਰਾਂ ਦੁਆਰਾ ਸੱਚਾ ਨਾਮ ਵਸ ਗਿਆ, ਉਹਨਾਂ ਦੀ ਕਰਤੈ ਰਚਨਹਾਰ ਪਰਮੇਸ਼ਰ ਨੇ ਬਿਰਤੀ ਬ੍ਰਹਮਾਕਾਰ ਕਰਕੇ ਆਪ ਹੀ ਜ਼ਿੰਦਗੀ ਸੰਵਾਰਨਾ ਕੀਤੀ ਹੈ। ਰਹਾਉ ਬਿਸਰਾਮ ਦੇ ਕੇ ਫਰਮਾਉਂਦੇ ਆ। ਪਾਰਸ ਪਰਸੇ ਫਿਰ ਪਾਰਸ ਹੋਏ, ਹਰ ਜੀਉ ਆਪਣੀ ਕਿਰਪਾ ਧਾਰੀ। ਪਾਤਸ਼ਾਹ ਫਰਮਾਉਂਦੇ, ਜਿਨ੍ਹਾਂ ਉੱਤੇ ਪਰਮੇਸ਼ਰ ਜੀ ਨੇ ਆਪ ਦੀ ਕਿਰਪਾ ਮਿਹਰ ਭਰੀ ਦ੍ਰਿਸ਼ਟੀ ਧਾਰਨਾ ਕੀਤੀ ਹੈ, ਉਹ ਗੁਰੂ ਰੂਪ ਪਾਰਸ ਨਾਲ ਪਰਸੇ ਛੂਹ ਕੇ ਫੇਰ ਪਾਰਸ ਰੂਪ ਹੀ ਹੋ ਗਏ। ਵਾ ਉਹ ਗੁਰੂ ਸਾਹਿਬ ਜੀ ਦੇ ਸ਼ਬਦ ਰੂਪੀ ਪਾਰਸ ਨਾਲ ਪਰਸ ਕੇ ਮੁੜ ਬ੍ਰਹਮ ਰੂਪ ਪਾਰਸ ਹੋ ਗਏ ਹਨ। ਇੱਕ ਭੇਖ ਕਰਹਿ ਫਿਰਹਿ ਅਭਿਮਾਨੀ, ਤਿਨ ਜੂਐ ਬਾਜੀ ਹਾਰੀ। ਇੱਕ ਲੋਕ ਤਾਂ ਪਰਿਵਾਰ ਨੂੰ ਛੱਡ ਕੇ ਭੇਖ ਲਿਬਾਸਾਂ ਨੂੰ ਧਾਰਨਾ ਹੀ ਕਰਦੇ ਆ ਤੇ ਫਿਰ ਅਭਿਮਾਨੀ ਹੰਕਾਰੀ ਹੋਏ ਫਿਰਦੇ ਹਨ ਕਿ ਅਸੀਂ ਤਿਆਗੀ ਹਾਂ ਜੀ, ਅਸੀਂ ਬੈਰਾਗੀ ਹਾਂ। ਉਹਨਾਂ ਨੇ ਸ਼ਬਦ ਸਪਰਸ਼ ਰੂਪ ਰਸ ਗੰਧ ਆਦਿ ਵਿਸ਼ਿਆਂ ਰੂਪੀ ਜੂਏ ਵਿੱਚ ਆਪਣੀ ਮਨੁੱਖਾ ਜਨਮ ਰੂਪੀ ਬਾਜੀ ਹਾਰ ਦਿੱਤੀ ਹੈ। ਇੱਕ ਅਨਦਿਨ ਭਗਤ ਕਰਹਿ ਦਿਨ ਰਾਤੀ, RAM ਨਾਮ ਉਰ ਧਾਰੀ। ਇੱਕ ਨਿਸ਼ਕਾਮੀ ਪੁਰਖ ਅਨਦਿਨ ਰਾਤ ਦਿਨੇ ਪਰਮੇਸ਼ਰ ਦੀ ਭਗਤੀ ਕਰਦੇ ਆ, ਜਿਸ ਕਰਕੇ ਉਹਨਾਂ ਨੂੰ ਅਵਿਦਿਆ ਰੂਪੀ ਰਾਤ ਤੋਂ ਬ੍ਰਹਮ ਗਿਆਨ ਰੂਪੀ ਦਿਨ ਹੋ ਗਿਆ ਹੈ ਅਤੇ ਉਹਨਾਂ ਨੇ ਹਰ ਵਕਤ ਪਰਮੇਸ਼ਰ ਦੇ ਨਾਮ ਦੀ ਪ੍ਰੀਤੀ ਆਪਣੇ ਉਰ ਹਿਰਦੇ ਵਿੱਚ ਧਾਰੀ ਹੋਈ ਹੈ। ਅਨਦਿਨ ਰਾਤੀ ਸਹਿਜੇ ਮਾਤੇ, ਸਹਿਜੇ ਹਉਮੈ ਮਾਰੀ।
ਜੋ ਅਨਦਿਨ ਰਾਤ ਦਿਨ ਗੁਰ ਸ਼ਬਦ ਵਿੱਚ ਰੰਗੇ ਹੋਏ ਆ, ਉਹ ਸਹਿਜੇ ਗਿਆਨ ਕਰਕੇ ਸਰੂਪ ਵਿੱਚ ਮਸਤ ਹੋ ਗਏ ਹਨ। ਉਹਨਾਂ ਨੇ ਆਤਮਿਕ ਸ਼ਾਂਤੀ ਦੀ ਪ੍ਰਾਪਤੀ ਕਰਕੇ ਵਸੁਤੇ ਸਿੱਧ ਹੀ ਦੇਹ ਦੀ ਹਉਮੈ ਹੰਗਤਾ ਮਾਰ ਲਈ ਹੈ। ਭੈ ਬਿਨ ਭਗਤ ਨ ਹੋਈ ਕਬਹੀ, ਭੈ ਪਾਇ ਭਗਤ ਸਵਾਰੀ। ਪਰਮੇਸ਼ਰ ਦਾ ਭੈ ਡਰ ਧਾਰਨ ਬਗੈਰ ਕੀਤੇ ਤੋਂ ਬਗੈਰ ਕਦੇ ਵੀ ਪ੍ਰੇਮਾ ਭਗਤੀ ਨਹੀਂ ਹੋ ਸਕਦੀ। ਜਿਨ੍ਹਾਂ ਨੇ ਭੈ ਡਰ ਦੇ ਸੰਯੁਕਤ ਹੋ ਕੇ ਪ੍ਰੇਮਾ ਭਗਤੀ ਕੀਤੀ ਹੈ, ਉਹਨਾਂ ਨੇ ਆਪਣੀ ਪੈਜ ਵਾ ਦੇਹ, ਜ਼ਿੰਦਗੀ ਵਾ ਬੁੱਧੀ ਸਵਾਰੀ ਆਤਮ ਵਸ਼ੈਣੀ ਕਰ ਲਈ ਹੈ। ਮਾਇਆ ਮੋਹ ਸ਼ਬਦ ਜਲਾਇਆ, ਗਿਆਨ ਤਤ ਵਿਚਾਰੀ। ਜਿਨ੍ਹਾਂ ਨੇ ਗੁਰ ਸ਼ਬਦ ਉਪਦੇਸ਼ ਦੀ ਕਮਾਈ ਕਰਕੇ ਬ੍ਰਹਮ ਅਭਿਆਸ ਰੂਪ ਅਗਨੀ ਨਾਲ ਮਾਇਆ ਦਾ ਮੋਹ ਸਨੇਹ ਅੰਦਰੋਂ ਸਾੜ ਲਿਆ ਹੈ, ਉਹ ਗਿਆਨਵਾਨ ਤਤ ਸਿਧਾਂਤ ਸਰੂਪ ਦੀ ਵਿਚਾਰ ਵਾਲੇ ਹੋ ਗਏ ਹਨ। ਆਪੇ ਆਪ ਕਰਾਏ ਕਰਤਾ, ਆਪੇ ਬਖਸ਼ ਭੰਡਾਰੀ। ਉਹ ਕਰਤਾ ਰਚਨਹਾਰ ਪਰਮੇਸ਼ਰ ਆਪਣੇ ਆਪ ਹੀ ਜੀਵਾਂ ਪਾਸੋਂ ਕਰਮ ਕਰਾਉਂਦਾ ਹੈ ਤੇ ਆਪ ਹੀ ਸ਼ੁਭ ਗੁਣਾਂ ਦੇ ਭੰਡਾਰੇ ਖਜ਼ਾਨੇ ਬਖਸ਼ਦਾ ਹੈ। ਅਥਵਾ ਜੋ ਵਾਹਿਗੁਰੂ ਸਾਰਿਆਂ ਦਾ ਆਤਮਾ ਰੂਪ ਹੈ, ਉਹ ਕਰਤਾ ਪੁਰਖ ਆਪ ਹੀ ਤਤ ਪਦ ਦਾ ਲਾਖਰਤ ਰੂਪ ਹੈ ਤੇ ਆਪ ਹੀ ਸਭ ਕੁਝ ਕਰਦਾ ਤੇ ਕਰਾਉਂਦਾ ਹੈ। ਆਪੇ ਬਖਸ਼ ਭੰਡਾਰੀ, ਉਹ ਆਪੇ ਹੀ ਭਾਵ ਸੰਤ ਮਹਾਤਮਾ ਦੇ ਨਾਮ ਰੂਪ ਹਿਰਦੇ ਰੂਪੀ ਖਜ਼ਾਨੇ ਨਾਮ ਨਾਲ ਭਰ ਦਿੰਦਾ ਹੈ। ਆਪ ਜਪੋ ਤੇ ਹੋਰਨਾਂ ਤੋਂ ਜਪਾਉਣਾ ਕਰੋ। ਤਿਸ ਕਿਆ ਗੁਣਾ ਕਾ ਅੰਤ ਨ ਪਾਇਆ, ਹਉ ਗਾਵਾਂ ਸ਼ਬਦ ਵਿਚਾਰੀ। ਉਸ ਵਾਹਿਗੁਰੂ ਦੇ ਗੁਣਾਂ ਦਾ ਕਿਸੇ ਪ੍ਰਕਾਰ ਵੀ ਵਾ ਕਿਸੇ ਤੋਂ ਵੀ ਅੰਤ ਅਖੀਰ ਨਹੀਂ ਪਾਇਆ ਜਾ ਸਕਦਾ। ਅਸੀਂ ਤਾਂ ਗੁਰੂ ਸਾਹਿਬ ਜੀ ਦੇ ਸ਼ਬਦ ਉਪਦੇਸ਼ ਦੀ ਵਿਚਾਰ ਦੁਆਰਾ ਵਾਹਿਗੁਰੂ ਦੇ ਗੁਣਾਂ ਨੂੰ ਗਾਉਂਦੇ ਹਾਂ। ਹਰ ਜੀਉ ਜਪੀ ਹਰ ਜੀਉ ਸਾਲਾਹੀ, ਵਿੱਚੋ ਆਪ ਨਿਵਾਰੀ। ਅਸੀਂ ਤਾਂ ਆਪਣੇ ਮਨ ਅੰਦਰੋਂ ਆਪਾ ਭਾਵ ਹੰਕਾਰ ਦੀ ਨਿਵਰਤੀ ਕਰਕੇ ਬਾਣੀ ਦੁਆਰਾ ਪਰਮੇਸ਼ਰ ਜੀ ਨੂੰ ਜਪਦੇ ਹਾਂ, ਯਾਦ ਕਰਦੇ ਹਾਂ ਅਤੇ ਪਰਮੇਸ਼ਰ ਜੀ ਦੀ ਕੀਰਤਨ ਰੂਪ ਵਿੱਚ ਸਾਲਾਹੀ ਸਿਫਤ ਕਰਦੇ ਹਾਂ। ਨਾਮ ਪਦਾਰਥ ਗੁਰ ਤੇ ਪਾਇਆ, ਅਖੁੱਟ ਸੱਚੇ ਭੰਡਾਰੀ। ਅਸਾਂ ਨੇ ਪਰਮੇਸ਼ਰ ਦਾ ਨਾਮ ਰੂਪ ਪਦਾਰਥ ਉਸ ਪੂਰਨ ਸਤਿਗੁਰਾਂ ਤੋਂ ਪ੍ਰਾਪਤ ਕੀਤਾ ਹੈ, ਜੋ ਗੁਰੂ ਜੀ ਸੱਚੇ ਨਾਮ ਦੇ ਅਖੁੱਟ ਮੁੱਕਣ ਤੋਂ ਰਹਿਤ ਭੰਡਾਰੀ ਖਜ਼ਾਨੇ ਹਨ। ਵਾ ਜਿਸ ਸੱਚੇ ਗੁਰੂ ਨੇ ਸਾਡੇ ਅੰਤঃਕਰਨ ਮੁੱਕਣ ਤੋਂ ਰਹਿਤ ਖਜ਼ਾਨੇ ਬਣਾ ਦਿੱਤੇ ਹਨ। ਆਪਣਿਆਂ ਭਗਤਾਂ ਨੂੰ ਆਪੇ ਤੁਠਾ, ਆਪਣੀ ਕਿਰਪਾ ਕਰ ਕਲ ਧਾਰੀ।
ਆਪਣੀ ਕਿਰਪਾ ਕਰ ਕਲ ਧਾਰੀ। ਪਰਮੇਸ਼ਰ ਆਪ ਦਿਆਂ ਭਗਤਾਂ ਉੱਤੇ ਆਪ ਹੀ ਤੁਠਾ ਪ੍ਰਸੰਨ ਹੋਇਆ, ਕਿਉਂਕਿ ਉਸਨੇ ਆਪ ਦੀ ਕਿਰਪਾ ਮਿਹਰ ਭਰੀ ਦ੍ਰਿਸ਼ਟੀ ਕਰਕੇ ਆਪਣੇ ਭਗਤ ਜਨਾਂ ਦੇ ਅੰਦਰ ਵਿਕਾਰਾਂ ਨੂੰ ਜਿੱਤਣ ਵਾਲੀ ਨਾਮ ਰੂਪੀ ਕਲ ਸ਼ਕਤੀ ਧਾਰ ਦਿੱਤੀ ਹੈ ਵਾ ਕਲ ਸੁੰਦਰ ਸ਼ੁਭ ਗੁਣਾ ਰੂਪੀ ਧਾਰਨਾ ਉਹਨਾਂ ਦੇ ਅੰਦਰ ਧਰ ਦਿੱਤੀ ਹੈ। ਵਾ ਉਸ ਪਰਮੇਸ਼ਰ ਨੇ ਆਪਣੀ ਕਿਰਪਾ ਕਰਕੇ ਸਭਨਾਂ ਵਿੱਚ ਆਪਣੀ ਚੇਤਨ ਸੱਤਾ ਰੂਪੀ ਸ਼ਕਤੀ ਧਾਰੀ ਹੋਈ ਹੈ। ਤਿਨ ਸਾਚੇ ਨਾਮ ਕੀ ਸਦਾ ਭੁਖ ਲਾਗੀ, ਗਾਵਨ ਸ਼ਬਦ ਵਿਚਾਰੀ। ਉਹਨਾਂ ਗੁਰਮੁਖਾਂ ਨੂੰ ਸੱਚੇ ਨਾਮ ਦੀ ਹਮੇਸ਼ਾ ਹੀ ਜਪਣ ਰੂਪ ਭੁੱਖ ਲੱਗੀ ਰਹਿੰਦੀ ਹੈ, ਜੋ ਗੁਰ ਸ਼ਬਦ ਉਪਦੇਸ਼ ਦੀ ਵਿਚਾਰ ਦੁਆਰਾ ਪਰਮੇਸ਼ਰ ਦੇ ਜਸ ਨੂੰ ਗਾਉਂਦੇ ਹਨ। ਜੀਉ ਪਿੰਡ ਸਭ ਕਿਛ ਹੈ ਤਿਸ ਕਾ, ਆਖਣ ਬਿਖਮ ਵਿਚਾਰੀ। ਜੀਉ ਸੂਖਮ ਸਰੀਰ, ਪਿੰਡ ਸਥੂਲ ਸਰੀਰ ਆਦਿ, ਇਹ ਸਾਰਾ ਕੁਝ ਉਸ ਵਾਹਿਗੁਰੂ ਦਾ ਹੀ ਦਿੱਤਾ ਹੋਇਆ। ਇਸ ਲਈ ਸ਼ਕਤੀ ਬਿਰਤੀ ਕਰਕੇ ਉਸ ਦਾ ਵਿਚਾਰ ਆਖਣ ਕਥਨ ਕਰਨਾ ਬੜਾ ਹੀ ਕਠਨ ਹੈ। ਸ਼ਬਦ ਲੱਗੇ ਸੇਈ ਜਨ ਨਿਸਤਰੇ, ਭੌਜਲ ਪਾਰ ਉਤਾਰੀ। ਜਿਹੜੇ ਗੁਰ ਸ਼ਬਦ ਉਪਦੇਸ਼ ਵਿੱਚ ਲੱਗ ਗਏ ਹਨ, ਉਹ ਜਨ ਪੁਰਖ ਸੰਸਾਰ ਸਮੁੰਦਰ ਤੋਂ ਤਰ ਗਏ ਹਨ ਵਾ ਨਿਸਤਰੇ ਨਿਸ ਪ੍ਰਪੰਚ ਤੋਂ ਤਰ ਗਏ ਹਨ ਵਾ ਨਿਸ ਨਿਸ਼ਚੇ ਕਰਕੇ ਤਰ ਗਏ ਹਨ। ਭੌਜਲ ਪਾਰ ਉਤਾਰੀ, ਕਹਿੰਦੇ ਉਹ ਭੌਜਲ ਸੰਸਾਰ ਸਮੁੰਦਰ ਤੋਂ ਪਾਰ ਉਤਾਰ ਦਿੱਤੇ ਹਨ। ਬਿਨ ਹਰ ਸਾਚੇ ਕੋ ਪਾਰ ਨ ਪਾਵੈ, ਬੂਝੈ ਕੋ ਵਿਚਾਰੀ। ਸੱਚੇ ਪਰਮੇਸ਼ਰ ਤੋਂ ਬਗੈਰ ਕੋਈ ਵੀ ਆਪਣੇ ਆਪ ਨੂੰ ਸੰਸਾਰ ਸਮੁੰਦਰ ਤੋਂ ਪਾਰ ਨਹੀਂ ਪਾ ਸਕਦਾ ਵਾ ਕੋਈ ਵੀ ਉਸ ਪਾਰਾਵਾਰ ਤੋਂ ਰਹਿਤ ਪਰਮੇਸ਼ਰ ਦੇ ਸਰੂਪ ਨਾਲ ਏਕਤਾ ਨਹੀਂ ਪਾ ਸਕਦਾ। ਇਸ ਗੱਲ ਨੂੰ ਕੋਈ ਵਿਰਲਾ ਹੀ ਵਿਚਾਰੀ ਵਿਚਾਰਵਾਨ ਹੀ ਬੁੱਝਦਾ ਸਮਝਦਾ ਹੈ। ਜੋ ਧੁਰ ਲਿਖਿਆ ਸੋਈ ਪਾਇਆ, ਮਿਲ ਹਰ ਸ਼ਬਦ ਸਵਾਰੀ। ਜੋ ਜੀਵਾਂ ਦੇ ਪੂਰਬਲੇ ਕੀਤੇ ਕਰਮਾਂ ਅਨੁਸਾਰ ਆਦੋਂ ਹੀ ਮੱਥੇ ਦੇ ਉੱਤੇ ਲੇਖ ਲਿਖਿਆ ਗਿਆ ਹੈ, ਉਸੇ ਲਿਖਤ ਅਨੁਸਾਰ ਜੀਵਾਂ ਨੇ ਇਸ ਮਨੁੱਖਾ ਜਨਮ ਵਿੱਚ ਫਲ ਪ੍ਰਾਪਤ ਕੀਤਾ ਹੈ। ਗੁਰਮੁਖ ਜਨਾਂ ਨੇ ਪੂਰਬਲੇ ਨਿਸ਼ਕਾਮ ਕਰਮਾਂ ਦਾ ਸਦਕਾ ਪਰਮੇਸ਼ਰ ਦੀ ਪ੍ਰਾਪਤੀ ਕਰਾਉਣ ਵਾਲੇ ਗੁਰ ਸ਼ਬਦ ਉਪਦੇਸ਼ ਨਾਲ ਮਿਲਾਪ ਕਰਕੇ ਆਪਣੀ ਪੈਜ ਵਾ ਬੁੱਧ ਆਤਮ ਵਿਸ਼ੈਣੀ ਬਣਾਉਣ ਰੂਪ ਸੰਵਾਰਨਾ ਕੀਤੀ ਹੈ। ਕਾਇਆ ਕੰਚਨ ਸਬਦੇ ਰਾਤੀ, ਸਾਚੈ ਨਾਇ ਪਿਆਰੀ। ਉਹ ਕਾਇਆ ਦੇਹ ਵਾ ਬੁੱਧ ਕੰਚਨ ਸੋਨੇ ਵਤ ਸ਼ੁੱਧ ਹੈ, ਜੋ ਹਰ ਵਕਤ ਗੁਰ ਸ਼ਬਦੇ ਉਪਦੇਸ਼ ਵਿੱਚ ਰੰਗੀ ਹੋਈ ਹੈ ਅਤੇ ਜੋ ਸੱਚੇ ਨਾਏ ਨਾਮ ਵਿੱਚ ਪ੍ਰੀਤੀ ਕਰਦੀ ਹੈ।
ਕਾਇਆ ਅੰਮ੍ਰਿਤ ਰਹੀ ਭਰਪੂਰੇ, ਪਾਈਐ ਸ਼ਬਦ ਵਿਚਾਰੀ। ਉਹ ਨਿਰਮਲ ਕਾਇਆ ਦੇਹੀ ਬੁੱਧੀ ਨਾਮ ਅੰਮ੍ਰਿਤ ਨਾਲ ਵਾ ਬ੍ਰਹਮਾਨੰਦ ਰੂਪੀ ਅੰਮ੍ਰਿਤ, ਗਿਆਨ ਰੂਪੀ ਅੰਮ੍ਰਿਤ ਨਾਲ ਭਰਪੂਰੇ ਲਬਾਲਬ ਭਰ ਰਹੀ ਆ। ਤੇ ਪਾਈਐ ਗੁਰ ਵਿਚਾਰੀ, ਗੁਰੂ ਉਪਦੇਸ਼ ਦੀ ਵਿਚਾਰ ਦੁਆਰਾ ਹੀ ਪ੍ਰਾਪਤ ਕਰੀਦਾ ਹੈ। ਬਾਦੀ ਬਿਨਸੈ ਸੇਵਕ ਸੇਵੈ, ਗੁਰ ਕੈ ਹੇਤ ਪਿਆਰੀ। ਜੋ ਮਾਫ ਕਰਨਾ, ਇੱਕ ਪੰਕਤੀ ਰਹਿ ਗਈ ਹੈ। ਜੋ ਪ੍ਰਭ ਖੋਜੈ ਸੇਈ ਪਾਵਹਿ, ਹੋਰ ਫੂਟ ਮੂਏ ਅਹੰਕਾਰੀ। ਜਿਹੜੇ ਗੁਰਮੁਖ ਜਨ ਗੁਰਾਂ ਦੁਆਰਾ ਪ੍ਰਭ ਅਕਾਲ ਪੁਰਖ ਨੂੰ ਖੋਜੈ ਢੂੰਡਣਾ ਕਰਦੇ ਆ, ਉਹ ਗੁਰਾਂ ਦੁਆਰਾ ਵਾਹਿਗੁਰੂ ਦੇ ਸਰੂਪ ਨੂੰ ਪਾ ਲੈਂਦੇ। ਹੋਰ ਦੇਹ ਗੁਣਾ ਵਿੱਦਿਆ ਦਾ ਹੰਕਾਰ ਕਰਨ ਵਾਲੇ ਅਭਿਮਾਨੀ ਪੁਰਖ ਫੁੱਟ ਤੜਫ ਤੜਫ ਕੇ ਭਾਵ ਦੁਖੀ ਹੋ ਕੇ ਮਰਦੇ ਆ। ਬਾਦੀ ਬਿਨਸੈ ਸੇਵਕ ਸੇਵਹਿ, ਗੁਰ ਕੈ ਹੇਤ ਪਿਆਰੀ। ਜਿਹੜੇ ਨਾਸਤਕ ਹਰ ਵਕਤ ਹੀ ਬਾਦੀ ਝਗੜਦੇ ਹੀ ਰਹਿੰਦੇ, ਉਹ ਬਿਨਸੈ ਨਾਸ਼ ਹੋ ਜਾਂਦੇ। ਅਤੇ ਜਿਹੜੇ ਆਸਤਕ ਭਾਵਨਾ ਵਾਲੇ ਸੇਵਕ ਦਾਸ ਬਣ ਕੇ ਗੁਰਾਂ ਦੀ ਸੇਵਾ ਟਹਿਲ ਕਰਦੇ ਆ, ਉਹ ਭਾਉ ਭਗਤੀ ਦੁਆਰਾ ਪਰਮੇਸ਼ਰ ਦਾ ਪੂਜਨ ਕਰਦੇ ਹਨ। ਜਿਨ੍ਹਾਂ ਨੇ ਸਤਿਗੁਰਾਂ ਦੇ ਨਾਲ ਹੇਤ ਪ੍ਰੇਮ ਕੀਤਾ ਹੈ, ਉਹਨਾਂ ਦੀ ਪਰਮੇਸ਼ਰ ਨਾਲ ਪਿਆਰੀ ਪ੍ਰੀਤੀ ਲੱਗੀ ਹੋਈ ਹੈ। ਸੋ ਜੋਗੀ ਤਤ ਗਿਆਨ ਵਿਚਾਰੇ, ਹਉਮੈ ਤ੍ਰਿਸ਼ਨਾ ਮਾਰੀ। ਉਹ ਅਸਲ ਜੋਗੀ ਜੋਗ ਨੂੰ ਧਾਰਨ ਕਰਨ ਵਾਲਾ ਪੁਰਖ ਹੈ, ਜਿਹੜਾ ਤਤ ਸਿਧਾਂਤ ਸਰੂਪ ਦੇ ਗਿਆਨ ਦੀ ਵਿਚਾਰ ਕਰਦਾ ਹੈ ਅਤੇ ਜਿਸ ਨੇ ਦੇਹ ਦੀ ਹੰਗਤਾ ਤੇ ਰਸਾਂ ਕਸਾਂ ਨੂੰ ਭੋਗਣ ਦੀ ਤ੍ਰਿਸ਼ਨਾ ਅੰਦਰੋਂ ਮਾਰੀ ਮੇਟ ਨਿਵਰਤ ਕਰ ਲਈ ਹੈ। ਸਤਿਗੁਰ ਦਾਤਾ ਤਿਨੈ ਪਛਾਤਾ, ਜਿਸਨੂੰ ਕਿਰਪਾ ਤੁਮਾਰੀ। ਜੋ ਸੱਚਾ ਗੁਰੂ ਨਾਮ ਬ੍ਰਹਮ ਗਿਆਨ ਸ਼ੁਭ ਗੁਣਾਂ ਦਾ ਦਾਤਾ, ਉਹ ਤਿਨੈ ਉਸ ਦਾਤੇ ਗੁਰੂ ਨੇ ਹੀ, ਉਸ ਪੁਰਖ ਨੇ ਹੀ ਪਛਾਨਣਾ ਕੀਤਾ ਹੈ ਵਾ ਸਤਿਗੁਰਾਂ ਦੁਆਰਾ ਨਾਮ ਨੂੰ ਪਛਾਨਣਾ ਕੀਤਾ ਹੈ। ਹੇ ਹਰੀ, ਜਿਸ ਉੱਤੇ ਤੁਮਾਰੀ ਆਪ ਜੀ ਦੀ ਕਿਰਪਾ ਦਇਆ ਹੋਈ ਹੈ। ਸਤਿਗੁਰ ਨ ਸੇਵਹਿ ਮਾਇਆ ਲਾਗੇ, ਡੂਬ ਮੂਏ ਅਹੰਕਾਰੀ। ਜਿਹੜੇ ਸੱਚੇ ਗੁਰੂ ਨੂੰ ਭਾਵਨਾ ਨਾਲ ਨਹੀਂ ਸੇਵਦੇ, ਨਹੀਂ ਅਰਾਧਦੇ, ਉਹ ਹਰ ਵਕਤ ਤ੍ਰਿਗੁਣੀ ਮਾਇਆ ਵਿੱਚ ਲੱਗੇ ਰਹਿੰਦੇ, ਭਾਵ ਉਹਨਾਂ ਨੂੰ ਮਾਇਆ ਚੰਗੀ ਲੱਗਦੀ ਹੈ। ਇਸੇ ਕਰਕੇ ਉਹ ਹੰਕਾਰੀ ਪੁਰਖ ਪਦਾਰਥਾਂ ਰੂਪੀ ਪਾਣੀ ਵਿੱਚ ਡੁੱਬ ਕੇ ਮਰ ਰਹੇ ਆ। ਜਿਚਰ ਅੰਦਰ ਸਾਸ ਤਿਚਰ ਸੇਵਾ ਕੀਚੈ, ਜਾਇ ਮਿਲੀਐ RAM Murari. ਹਾਂ, ਜਿਤਨਾ ਚਿਰ ਪਰਾਲਬਧ ਅਨੁਸਾਰ ਸਰੀਰ ਵਿੱਚ ਸੁਆਸ ਚੱਲਦੇ ਆ, ਉਤਨਾ ਚਿਰ ਪ੍ਰਤੱਖ ਸੇਵਾ ਟਹਿਲ ਵਾ ਭਾਉ ਭਗਤੀ ਰੂਪ ਟਹਿਲ ਕੀਚੈ ਕਰਨਾ ਕਰੀਏ, ਫਿਰ ਹੀ ਮੁਰਾਰੀ ਮੁਰ ਦੈਂਤ ਦੇ ਆਰੀ ਦੁਸ਼ਮਣ RAM ਪਰਮੇਸ਼ਰ ਨਾਲ ਜਾ ਕੇ ਮਿਲਣਾ ਅਭੇਦ ਹੋਣਾ ਕਰੀਦਾ ਹੈ।
ਅਨਦਿਨ ਜਾਗਤ ਰਹਿ ਦਿਨ ਰਾਤੀ, ਆਪਣੇ ਪ੍ਰਿਯ ਪ੍ਰੀਤ ਪਿਆਰੀ। ਜਿਨ੍ਹਾਂ ਦੇ ਅੰਦਰ ਆਪ ਦੇ ਪ੍ਰਿਯ ਪਿਆਰੇ ਗੁਰੂ ਪਰਮੇਸ਼ਰ ਪ੍ਰਤੀ ਪਿਆਰੀ ਚੰਗੀ ਸ੍ਰੇਸ਼ਟ ਪ੍ਰੀਤੀ ਹੈ, ਵਾ ਜਿਨ੍ਹਾਂ ਦੇ ਅੰਦਰ ਪਿਆਰੇ ਦੀ ਪ੍ਰੀਤੀ, ਉਹ ਜਗਿਆਸੂ ਰੂਪ ਇਸਤਰੀਆਂ ਵਾਹਿਗੁਰੂ ਨੂੰ ਪਿਆਰੀਆਂ ਹਨ। ਤਨ ਮਨ ਵਾਰੀ ਵਾਰ ਘੁਮਾਈ, ਆਪਣੇ ਗੁਰ ਵਿਟਹੁ ਬਲਿਹਾਰੀ। ਆਪਣੇ ਗੁਰੂ ਤੋਂ ਤਨ ਸਥੂਲ ਸਰੀਰ ਕਰਕੇ ਵੀ ਵਾਰਨੇ ਜਾਂਦੇ ਆ, ਮਨ ਸੂਖਮ ਸਰੀਰ ਕਰਕੇ ਵੀ ਵਾਰਨੇ ਫੇਰਨੇ ਜਾਂਦੇ ਆ ਅਤੇ ਆਪ ਦੇ ਸਤਿਗੁਰੂ ਵਿਟੋਂ ਉੱਪਰੋਂ ਬਾਣੀ ਕਰਕੇ ਵੀ ਕੁਰਬਾਨ ਜਾਂਦੇ ਆ। ਮਾਇਆ ਮੋਹ ਬਿਨਸ ਜਾਏਗਾ, ਉਬਰੇ ਸ਼ਬਦ ਵਿਚਾਰੀ। ਮਾਇਆ ਦਾ ਮੋਹ ਸਨੇਹ ਸਾਰਾ ਬਿਨਸ ਨਾਸ਼ ਹੋ ਜਾਣ ਵਾਲਾ ਹੈ। ਵਾ ਜਿਹੜੇ ਮਾਇਆ ਦੇ ਮੋਹ ਵਿੱਚ ਲੱਗੇ ਉਹ ਸਾਰੇ ਨਾਸ਼ ਹੋ ਜਾਣਗੇ। ਜੋ ਗੁਰੂ ਸਾਹਿਬ ਜੀ ਦੇ ਸ਼ਬਦ ਉਪਦੇਸ਼ ਦੀ ਵਿਚਾਰ ਕਰਨ ਵਾਲੇ ਉਹ ਕਾਲ ਤੋਂ ਉਬਰੇ ਬਚ ਜਾਂਦੇ, ਉਹ ਕਾਲ ਤੋਂ ਬਚ ਕੇ ਵਾਹਿਗੁਰੂ ਦੇ ਸਰੂਪ ਵਿੱਚ ਅਭੇਦ ਹੋ ਜਾਂਦੇ ਆ। ਆਪ ਜਗਾਏ ਸੇਈ ਜਾਗੇ, ਗੁਰ ਕੈ ਸ਼ਬਦ ਵਿਚਾਰੀ। ਜਿਨ੍ਹਾਂ ਨੂੰ ਪਰਮੇਸ਼ਰ ਆਪ ਗੁਰਾਂ ਦੁਆਰਾ ਨਾਮ ਅੰਮ੍ਰਿਤ ਦੀ ਬਖਸ਼ਿਸ਼ ਕਰਕੇ ਅਵਿਦਿਆ ਰੂਪੀ ਨੀਂਦ ਵਿੱਚੋਂ ਜਗਾਉਂਦਾ, ਉਹ ਗੁਰਮੁਖ ਪੁਰਖੀ ਨਾਮ ਵਿੱਚ ਲਿਵ ਲਾ ਕੇ ਗਿਆਨ ਅਵਸਥਾ ਵਿੱਚ ਜਾਗਦੇ ਆ ਅਤੇ ਉਹ ਹੀ ਸਤਿਗੁਰਾਂ ਦੇ ਸ਼ਬਦ ਉਪਦੇਸ਼ ਦੀ ਵਿਚਾਰੀ ਵਿਚਾਰ ਕਰਨ ਵਾਲੇ ਆ। ਨਾਨਕ ਸੇਈ ਮੂਏ ਜੇ ਨਾਮ ਨ ਚੇਤਹਿ, ਭਗਤ ਜੀਵੇ ਵਿਚਾਰੀ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜਿਹੜੇ ਪੁਰਖ ਪਰਮੇਸ਼ਰ ਦੇ ਨਾਮ ਨੂੰ ਯਾਦ ਨਹੀਂ ਕਰਦੇ, ਉਹ ਪੁਰਖ ਪਰਮੇਸ਼ਰ ਤੋਂ ਬੇਮੁਖ ਹੋਣ ਰੂਪ ਮਰੇ ਹੋਏ ਆ। ਉਹ ਤਾਂ ਲਾਸ਼ਾਂ ਤੁਰੀਆਂ ਫਿਰਦੀਆਂ ਹਨ ਵਾ ਮਾਇਆ ਦੇ ਮੋਹ ਵਿੱਚ ਪੈਣ ਰੂਪ ਮਰੇ ਹੋਏ ਆ। ਤੇ ਜੋ ਭਗਤ ਜਨ ਹਨ ਉਹ ਸਦਾ ਹੀ ਸਰੂਪ ਦੀ ਵਿਚਾਰ ਵਿੱਚ ਜਿਉਂਦੇ ਆ ਵਾ ਨਾਮ ਦੀ ਵਿਚਾਰ ਕਰਨ ਵਾਲੇ ਭਗਤ ਜਨ ਸਦਾ ਹੀ ਆਤਮਿਕ ਜੀਵਨ ਵੱਲ ਜਿਉਂਦੇ ਆ। ਵਾਹਿਗੁਰੂ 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 ਵਾਹਿਗੁਰੂ।
Waheguru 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 Waheguru. Waheguru ji ਕਾ khalsa, waheguru ਜੀ ਕੀ ਫਤਿਹ।